ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਫਤਿਹਗੜ੍ਹ ਸਾਹਿਬ ਹਲਕੇ ਦੇ ਸਰਕਲ ਪ੍ਰਧਾਨ ਨੇ ਜਿਹੜੇ ਸ਼ਹਿਰੀ ਔਰ ਦਿਹਾਤੀ, ਉਹਨਾਂ ਦੀ ਨਿਯੁਕਤੀਆਂ ਹੋਈਆਂ ਨੇ ਔਰ ਉਹ ਨਿਯੁਕਤੀਆਂ ਦੇ ਮੁਤਾਬਕ ਉਹਨਾਂ ਨੂੰ ਅੱਜ ਸ਼ਹੀਦਾਂ ਦੀ ਸਥਾਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸਰੋਪਾ ਬਖਸ਼ਿਸ਼ ਕਰਕੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਲਿਆ। ਔਰ ਸਾਡੇ ਜਿਹੜੇ ਆਉਣ ਵਾਲੇ ਲੋਕ ਸਭਾ ਹਲਕੇ ਦੇ ਅੱਜ ਇੰਚਾਰਜ ਨੇ, ਕੱਲ੍ਹ ਨੂੰ ਕੈਂਡੀਡੇਟ ਨੇ, ਸਾਹਿਬ ਬਿਕਰਮ ਸਿੰਘ ਖਾਲਸਾ ਜੀ, ਉਹਨਾਂ ਨੂੰ ਬੁਲਾ ਕੇ ਵਰਕਰਸ ਨਾਲ ਰੂਬਰੂ ਕਰਾਇਆ ਔਰ ਉਹਨਾਂ ਨੇ ਆਪਣੇ ਵਿਚਾਰ ਪੇਸ਼ ਕੀਤੇ ਆ। ਮੈਂ ਧੰਨਵਾਦੀ ਹਾਂ ਪੰਜਾਬ ਦੇ ਯੂਥ ਵਿੰਗ ਦੇ ਪ੍ਰਧਾਨ ਸਰਬਜੀਤ ਸਿੰਘ ਜੀ ਝਿੰਜਰ ਦਾ, ਦਿਹਾਤੀ ਪ੍ਰਧਾਨ ਸਰਦਾਰ ਸ਼ਰਨਜੀਤ ਸਿੰਘ ਰਜਵਾੜਾ ਜੀ ਦਾ, ਸ਼ਹਿਰੀ ਪ੍ਰਧਾਨ ਸਾਹਿਬ ਮਨਮੋਹਨ ਸਿੰਘ ਮਕਾਰਮਪੁਰ ਦਾ, ਐਸਜੀਪੀਸੀ ਮੈਂਬਰ ਸਰਦਾਰ ਅਵਤਾਰ ਸਿੰਘ ਜੀ ਰੀਆ ਦਾ ਔਰ ਸਮੂਹ ਜਥੇਬੰਦੀ ਦਾ, ਜਿਨ੍ਹਾਂ ਨੇ ਅੱਜ ਇੱਥੇ ਪਹੁੰਚ ਕੇ ਪਾਰਟੀ ਵਰਕਰਸ ਦਾ ਹੌਸਲਾ ਵਧਾਇਆ ਔਰ ਪਾਰਟੀ ਵਰਕਰਸ ਨੇ ਵੀ ਬਹੁਤ ਵਧੀਆ ਸਤਿਕਾਰ ਦਿੱਤਾ। ਮੈਂ ਆਸ ਕਰਦਾ ਆਉਣ ਵਾਲੇ ਦਿਨਾਂ ਵਿੱਚ ਜਿਹੜੀ ਲੋਕ ਸਭਾ ਦੀ ਚੋਣ ਹੈ, ਉਹਦਾ ਵਧੀਆ ਜਿਹੜਾ ਰਿਜ਼ਲਟ ਹੈ ਉਹ ਸਾਹਮਣੇ ਆਏਗਾ। ਜਿਹੜੀਆਂ ਮੀਟਿੰਗਸ ਨੇ ਅਸੀਂ ਸਰਕਲ ਵਾਈਜ਼ ਕਰ ਰਹੇ ਹਾਂ, ਇਹ ਇੱਕ ਕਿਸਮ ਦੀ ਤਿਆਰੀ ਓ ਸਮਝੋ ਇਲੈਕਸ਼ਨ ਦੀ। 12 ਤਰੀਕ ਨੂੰ ਅਸੀਂ ਆਪਣੇ ਹਲਕੇ ਦੇ ਵਿੱਚ, ਜਿਵੇਂ ਖਾਲਸਾ ਜੀ ਪਰਸੋਂ ਸਮਰਾਲੇ ਹਲਕੇ 'ਚ ਚਾਰ ਮੀਟਿੰਗਾਂ ਕਰਕੇ ਆਏ, ਕੱਲ੍ਹ ਅਮਲੋਹ 'ਚ ਸੀ, ਅੱਜ ਬੱਸੀ ਪਠਾਣਾਂ 'ਚ ਨੇ ਔਰ 12 ਤਰੀਕ ਨੂੰ ਸਾਡੇ ਕੋਲ ਦੁਬਾਰਾ ਆ ਰਹੇ ਆ। ਅਸੀਂ ਸਭ ਤੋਂ ਪਹਿਲੀ ਮੀਟਿੰਗ ਹੈ ਜਿਹੜੀ ਖਾਨਪੁਰ, ਦੂਜੀ ਭਮਾਰਸੀ, ਤੀਜੀ ਸੁਹਾਗੇੜੀ ਔਰ ਚੌਥੀ ਬਲੋਲਪੁਰ। ਇਹ ਚਾਰ ਸਰਕਲ ਨੇ ਜਿਹੜੇ, ਇਹਨਾਂ ਦੀਆਂ ਮੀਟਿੰਗਸ ਨੇ ਜਿਹੜੀਆਂ ਉਹ 12 ਤਰੀਕ ਨੂੰ ਕਰਾਵਾਂਗੇ।
ਅੱਜ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਹੀ ਅੱਠ ਦਿਹਾਤੀ ਤੇ ਚਾਰ ਸ਼ਹਿਰੀ ਸਰਕਲ ਦੇ ਪ੍ਰਧਾਨ ਸਾਹਿਬ ਨਿਯੁਕਤ ਕੀਤੇ ਗਏ ਨੇ ਸ਼੍ਰੋਮਣੀ ਅਕਾਲੀ ਦਲ ਦੇ। ਉਹਦੇ ਨਾਲ ਹੀ ਜੇ ਪਿਛਲੇ ਦਿਨੀਂ ਜਿਹੜੀਆਂ ਯੂਥ ਵਿੰਗ ਵੱਲੋਂ ਨਿਯੁਕਤੀਆਂ ਕੀਤੀਆਂ ਗਈਆਂ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਆਦੇਸ਼ਾਂ ਦੇ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕੋਰ ਕਮੇਟੀ ਮੈਂਬਰ ਹਰਪ੍ਰੀਤ ਸਿੰਘ ਰਿਚੀ ਜੀ, ਸੀਨੀਅਰ ਮੀਤ ਪ੍ਰਧਾਨ ਆਪਣਾ ਗੁਰੀ ਨਲੀਨਾ ਜੀ, ਉਹਨਾਂ ਦੇ ਨਾਲ 2 ਦਿਨ ਪਹਿਲਾਂ ਦਿਹਾਤੀ ਦੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਮਨਦੀਪ ਸਿੰਘ ਪਨੇਚ ਜੀ, ਇਹ ਸਾਰੇ ਹੀ ਸਰਕਲ ਪ੍ਰਧਾਨ ਸਾਹਿਬਾਨ ਮੇਨ ਅਕਾਲੀ ਦਲ ਦੇ ਤੇ ਯੂਥ ਵਿੰਗ ਦੇ ਅਹੁਦੇਦਾਰ ਸਾਹਿਬਾਨਾਂ ਨੇ, ਸਾਰਿਆਂ ਨੇ ਸੀਨੀਅਰ ਲੀਡਰਸ਼ਿਪ ਦੀ ਅਗਵਾਈ ਦੇ ਵਿੱਚ ਇਕੱਠੇ ਹੋ ਕੇ ਅੱਜ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਕੇ ਅਰਦਾਸ ਕੀਤੀ ਹੈ ਪੰਜਾਬ ਦੀ ਸਰਬੱਤ ਦੇ ਭਲੇ ਦੀ, ਪੰਥ ਪੰਜਾਬ ਦੇ ਪੰਜਾਬੀ ਦੀ ਚੜ੍ਹਦੀ ਕਲਾ ਦੀ, ਭਾਈਚਾਰਕ ਸਾਂਝ ਦੀ। ਅਤੇ ਇੱਥੋਂ ਦਰਸ਼ਨ ਕਰਕੇ, ਅਰਦਾਸ ਕਰਕੇ ਹੁਣ ਹਲਕਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ-ਪਿੰਡ ਜਾ ਕੇ ਸ਼੍ਰੋਮਣੀ ਅਕਾਲੀ ਦਲ ਦੀਆਂ ਅਤੇ ਯੂਥ ਵਿੰਗ ਦੀਆਂ ਸਾਰੇ ਅਹੁਦੇਦਾਰ ਆਪਣੇ ਆਪਣੇ ਅਹੁਦਿਆਂ ਤੇ ਕੰਮ ਕਰਦੇ ਹੋਏ ਪਾਰਟੀ ਦੀ ਚੜ੍ਹਦੀ ਕਲਾ ਲਈ ਮਜ਼ਬੂਤ ਕਰਨ ਲਈ ਕੰਮ ਕਰਨਗੇ। ਸਾਰਿਆਂ ਨੂੰ ਬਹੁਤ ਬਹੁਤ ਵਧਾਈ।